ਪਰਮ ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਪਾਰ ਬਖਸ਼ਿਸ਼ ਕੀਤੀ ਹੈ। ਇਹ ਧਰਮ ਸਥਾਨ ਬਹੁਤ ਹੀ ਪੂਜਣਯੋਗ ਹੈ। ਧਰਮ ਸਥਾਨ ਤੇ ਸਾਰੇ ਹੀ ਸਤਿਕਾਰਯੋਗ ਹੈ। ਆਪੋ ਆਪਣੇ ਮਨ ਦੀ ਸਰਧਾ ਕਾਇਮ ਹੋਣੀ ਚਾਹੀਦੀ ਹੈ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਸੋ ਸਾਧ ਸੰਗਤ, ਜੋ ਸਾਡੇ ਸਤਿਕਾਰਯੋਗ ਮਾਣਯੋਗ ਬੀਬਾ ਜੀ ਕਹਿ ਕੇ ਗਏ ਆ, ਭਾਈ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ। ਜਿਹਦੇ ਪੱਲੇ ਕੋਈ ਅੰਮ੍ਰਿਤ ਵੇਲਾ ਹੈ, ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ। ਸੋ ਪ੍ਰਮਾਤਮਾ ਨੇ ਅੰਮ੍ਰਿਤ ਵੇਲੇ ਨੂੰ ਸਚਿਆਰਾ ਗਿਣਿਆ ਹੈ। ਅੰਮ੍ਰਿਤ ਵੇਲੇ ਦੇ ਵਿੱਚ ਸੋ ਬੜੀ ਪਾਵਰ ਹੈ। ਸੋ ਗੁਰਮੁਖੋ, ਸਤਿਗੁਰ ਦੀ ਗੁਰਬਾਣੀ ਦੇ ਵਿੱਚ ਲਿਖਿਆ, ਕਿਨਕਾ ਇੱਕ ਜੀਵ ਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਸੁਖਮਨੀ ਸਾਹਿਬ ਦੀਆਂ ਚੌਵੀ ਅਸ਼ਟਪਦੀਆਂ ਹੁੰਦੀਆਂ ਨੇ ਤੇ ਚੌਵੀ ਅਸ਼ਟਪਦੀਆਂ ਦੇ ਵਿੱਚ ਸੰਤਾਂ ਮਹਾਂਪੁਰਖਾਂ ਦੀ ਵਡਿਆਈ ਲਿਖੀ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸਾਨੂੰ ਕੌਣ ਜਾਣਦਾ ਸਾਧ ਸੰਗਤ? ਸੋ ਜਿਹੜੇ ਨਾਮ ਜਪਣ ਵਾਲੇ ਇਨਸਾਨ ਹੁੰਦੇ ਆ ਨਾ, ਉਹਨਾਂ ਨੂੰ ਸਾਰਾ ਸੰਸਾਰ ਪੂਜਦਾ। ਕਿਨਕਾ ਇੱਕ ਜੀਵ ਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਕਿਉਂ ਹਿਰਦੇ ਦੇ ਵਿੱਚ ਇੱਕ ਕਿਣਕਾ ਪਿਆਰ ਦਾ ਵਸ ਜਾਵੇ ਨਾ, ਉਹ ਹਿਰਦੇ ਪੂਜਣ ਯੋਗ ਹੁੰਦੇ ਨੇ। ਆਖੋ ਸਤਨਾਮ। ਕਿਉਂ ਹਿਰਦੇ ਪੂਜਣ ਯੋਗ ਹੁੰਦੇ ਆ? ਜਿੰਨਾ ਹਿਰਦਿਆਂ ਦੇ ਵਿੱਚ ਪਿਆਰ ਨਹੀਂ, ਜਿੰਨਾ ਹਿਰਦਿਆਂ ਦੇ ਵਿੱਚ ਮਿਠਾਸ ਨਹੀਂ, ਉਹ ਹਿਰਦੇ ਖੋਖੇ ਹੁੰਦੇ ਨੇ। ਜਿੰਨਾ ਹਿਰਦਿਆਂ ਦੇ ਵਿੱਚ ਪਿਆਰ ਹੈ, ਜਿੰਨਾ ਹਿਰਦਿਆਂ ਦੇ ਵਿੱਚ ਸਤਿਕਾਰ ਹੈ, ਜਿੰਨਾ ਹਿਰਦਿਆਂ ਦੇ ਵਿੱਚ ਮਾਣ ਸਨਮਾਨ ਹੈ, ਤੇ ਦੁਨੀਆ ਗੁਰਮੁਖੋ ਸਲਾਮਾਂ ਕਰਦੀ ਹੈ। ਆਖੋ ਸਤਨਾਮ। ਦੁਨੀਆ ਸਲਾਮਾਂ ਕਰਦੀ ਹੈ। ਸਿੱਖ ਨੂੰ ਸਿੱਖ ਵੇਖ ਕੇ ਚਾਅ ਚੜ੍ਹੇ, ਕਿਉਂਕਿ ਇੱਕ ਦੂਜੇ ਨੂੰ ਫਤਿਹ ਬੁਲਾਈਏ ਤੇ ਸਾਧ ਦੀ ਹਿਰਦਿਆਂ ਦੇ ਵਿੱਚ ਪਿਆਰ ਸਤਿਕਾਰ ਸੋ ਖਜ਼ਾਨਾ ਜਿਹੜਾ ਹੁੰਦਾ ਨਾ, ਹਿਰਦੇ ਦੇ ਵਿੱਚ ਇਕੱਠਾ ਹੁੰਦਾ। ਤੇ ਜਿੰਨਾ ਹਿਰਦਿਆਂ ਦੇ ਵਿੱਚ ਨਾਮ ਦਾ ਕਿਣਕਾ ਹੈ ਨਾ, ਤੇ ਸਾਧ ਜੀ ਉਹਨਾਂ ਨੂੰ ਸਾਰੇ ਬੜੇ ਪਿਆਰੇ ਲੱਗਦੇ ਆ। ਹਰੀ ਕਾ ਪਿਆਰਾ, ਸਭਨਾਂ ਦਾ ਪਿਆਰਾ ਗੁਰਮੁਖੋ, ਜਿਨ੍ਹਾਂ ਦੇ ਕੋਲ ਨਾਮ ਗੁਰਬਾਣੀ ਦੇ ਵਿੱਚ ਭਰਪੂਰ ਆ ਪਈ ਹਿਰਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਉਹਨਾਂ ਵਰਗਾ ਹੋਰ ਕੋਈ ਨਾ, ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਉਹਨਾਂ ਵਰਗਾ ਹੋਰ ਕੋਈ ਨਾ, ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੀ ਬਾਣੀ ਦਾ, ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਉਹਨਾਂ ਵਰਗਾ ਹੋਰ ਕੋਈ ਨਾ। ਵਾਹ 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 ਵਾਹ, ਉਹਨਾਂ ਵਰਗਾ ਹੋਰ ਕੋਈ ਨਾ ਮੇਰੇ ਪਿਆਰੇ, ਉਹਨਾਂ ਵਰਗਾ ਹੋਰ ਕੋਈ ਨਾ, ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੀ ਬਾਣੀ ਦਾ, ਉਹਨਾਂ ਵਰਗਾ ਹੋਰ ਕੋਈ ਨਾ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਉਹਨਾਂ ਵਰਗਾ ਸੰਸਾਰ ਤੇ ਹੋਰ ਕੋਈ ਨਹੀਂ। ਸੋ ਜਿੰਨਾ ਟਾਈਮ ਸੋ ਪ੍ਰਬੰਧਕਾਂ ਵੱਲੋਂ ਦਿੱਤਾ ਗਿਆ ਸਤਸੰਗ, ਉਸੇ ਟਾਈਮ ਦੇ ਵਿੱਚ ਰਹਿ ਕੇ ਨਾ ਸੋ ਖੇਵਾਂ ਦਾ ਜਾਚਕ ਹਾਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰੀਏ। ਸਾਡੇ ਨਾਲ ਫਤਿਹ ਬੁਲਾਓ ਭਾਈ, ਫਤਿਹ ਬੁਲਾਇਆ ਪਿਆਰ ਦਾ ਸਬੂਤ, ਪਿਆਰ ਵਾਧਾ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।